ਭਗਤ ਜੀ ਕਹਿੰਦੇ ਨੇ, ਕਹਾਂ ਸੁਆਨ ਕੋ ਸਿਮਰਤ ਸੁਨਾਏ। ਸੁਆਨ ਦਾ ਲਫ਼ਜ਼ੀ ਅਰਥ ਹੈ ਕੂਕਰ। ਕੁੱਤੇ ਦੇ ਕੰਨ ਵਿੱਚ ਤੁਸੀਂ ਵੇਦਾਂ ਤੇ ਸਿਮਰਤੀਆਂ ਦਾ ਪਾਠ ਕਰੀ ਜੋ, ਬ੍ਰਹਮ ਗਿਆਨੀ ਬਣ ਜਾਊਗਾ? ਮਹਾਰਾਜ ਕਹਿੰਦੇ, ਨਹਿ ਪੱਟਨ ਨਹਿ ਪਾਰਖੂ ਨਹਿ ਗਾਹਕ ਨਹੀਂ ਮੋਲ, ਕਹਾ ਸੁਆਨ ਕੋ ਸਿਮਰਤ ਸੁਨਾਏ, ਕਹਾ ਸਾਕਤ ਪੈ ਹਰ ਗੁਣ ਗਾਏ। ਕੁੱਤੇ ਦੇ ਕੰਨਾਂ ਵਿੱਚ ਧਰਮ ਗ੍ਰੰਥਾਂ ਦਾ ਪਾਠ ਸੁਣਾ, ਉਹਨੇ ਬ੍ਰਹਮ ਗਿਆਨੀ ਨਹੀਂ ਹੋਣਾ। ਤੇ ਸਾਕਤ ਬੰਦਾ ਜਿਹੜਾ ਅੰਦਰੋਂ ਟੁੱਟਿਆ ਹੋਇਆ ਹੈ, ਤੂੰ ਜਿੰਨੀਆਂ ਮਰਜ਼ੀ ਪ੍ਰਮਾਣ ਦਲੀਲਾਂ ਜਾਈਦਾ, ਉਹਨੇ ਛੇਤੀ ਕੀਤਿਆਂ ਤਬਦੀਲ ਨਹੀਂ ਹੋਣਾ। ਅਗਲੀ ਬੇਨਤੀ, ਕੌਵਾ ਕਹਾਂ ਕਪੂਰ ਚਿਰਾਏ। ਜੇ ਆਪਾਂ ਕਾਂ ਨੂੰ ਮੁਸ਼ਕ ਕਪੂਰ ਆਪਾਂ ਸੁਣਿਆ ਹੋਣਾ, ਜੇ ਕਾਂ ਨੂੰ ਮੁਸ਼ਕ ਕਪੂਰ ਵੀ ਪਾ ਦਈਏ, ਯਾਦ ਰੱਖਿਓ ਜਿੰਨਾ ਮਰਜ਼ੀ ਸੁਗੰਧੀ ਵਾਲਾ ਕੀਮਤੀ ਪਦਾਰਥ ਕੋਵੇ ਕਾਂ ਅੱਗੇ ਪਾ ਦਿਓ, ਉਹਨੇ ਕਦੀ ਨਹੀਂ ਕਹਿਣਾ ਅੱਜ ਤੋਂ ਬਾਅਦ ਚੁੰਝ ਗੰਦਗੀ 'ਚ ਨਹੀਂ ਮਾਰਨੀ। ਉਹਨੇ ਯਾਦ ਰੱਖਿਓ ਮੁਸ਼ਕ ਕਪੂਰ ਖਾ ਕੇ ਵੀ ਆਪਣੀ ਚੁੰਝ ਉਹਨੇ ਗੰਦਗੀ ਵਿੱਚ ਮਾਰਨੀ ਮਾਰਨੀ ਹੈ। ਸਾਕਤ ਬੰਦਾ ਉਹਦੇ ਅੱਗੇ ਰੱਬ ਦਾ ਆ ਸ਼ਬਦ ਰੂਪੀ ਤੁਸੀਂ ਜਿੰਨਾ ਮਰਜ਼ੀ ਕਪੂਰ ਦੇ ਦਿਓ, ਉਸ ਬੰਦੇ ਦੀ ਬਿਰਤੀ ਵਕਾਰਾਂ ਵਿੱਚ ਚੁੰਝ ਮਾਰਨ ਤੋਂ ਰੁਕੇਗੀ ਨਹੀਂ।